ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 4 ਅਕਤੂਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਉਮੀਦ ਮੁਤਾਬਕ ਮਾਹੌਲ ਪਿਛਲੇ ਦਿਨਾਂ ਵਿੱਚ ਸਾਫ਼ ਅਤੇ ਖੁਸ਼ਕ ਹੀ ਰਿਹਾ ਸੀਗਾ, ਪਰ ਅੱਜ ਤੋਂ ਥੋੜ੍ਹਾ ਜਿਹਾ ਮੌਸਮ ਚੇਂਜ ਹੋਵੇਗਾ ਤੇ ਹਵਾ ਦੀ ਵਾਪਸੀ ਵਿੱਚ ਵੀ ਚੇਂਜ ਹੋਵੇਗਾ। ਕੁਝ ਕੁ ਇਲਾਕਿਆਂ ਦੇ ਵਿੱਚ ਅੱਜ ਦੁਪਹਿਰ ਤੋਂ ਬਾਅਦ ਪੂਰਾ ਚੱਲਣ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਵੀ ਆ ਰਿਹਾ ਹੈ, ਜਿਸ ਦਾ ਜ਼ਿਆਦਾਤਰ ਅਸਰ ਤਾਂ ਪਹਾੜਾਂ ਦੇ ਵਿੱਚ ਰਹੇਗਾ। ਉੱਪਰਲਿਆਂ ਪਹਾੜਾਂ ਦੇ ਜਿੱਦਾਂ ਜੰਮੂ ਤੇ ਹਿਮਾਚਲ ਦੇ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲੇਗੀ ਤੇ ਨੀਵੀਆਂ ਪਹਾੜੀ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਵੀ ਦੇਖਣ ਨੂੰ ਮਿਲ ਸਕਦੇ ਹਨ। ਪੰਜਾਬ ਦੇ ਵਿੱਚ ਵੀ ਹੋ ਸਕਦਾ ਕਿ ਸ਼ਾਮ ਵੇਲੇ ਜਾਂ ਰਾਤ ਤੋਂ ਪਹਿਲੋਂ ਪਹਿਲੋਂ ਕੁਝ ਕੁ ਖੇਤਰ ਜੋ ਬਾਰਡਰ ਏਰੀਆ ਹੈ, ਜਿਵੇਂ ਅੰਮ੍ਰਿਤਸਰ, ਤਰਨਤਾਰਨ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਦੇ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਥੋੜ੍ਹੀ ਬਹੁਤੀ ਹਲਚਲ ਹੋ ਸਕਦੀ ਹੈ, ਨਹੀਂ ਤਾਂ ਬੱਦਲਵਾਈ ਬਣ ਸਕਦੀ ਹੈ। ਅੱਜ ਟੁੱਟਵੇਂ ਜਿਹੇ ਤੌਰ 'ਤੇ ਛਰਾਟੇ ਕਿਤੇ ਨਾ ਕਿਤੇ ਕੁਝ ਕੁ ਖੇਤਰਾਂ ਦੇ ਵਿੱਚ ਥੋੜ੍ਹੇ ਜਿਹੇ ਲੱਗਦੇ ਹੋਏ ਦਿਖਾਈ ਦੇ ਰਹੇ ਹਨ, ਜੋ ਕਿ ਬਾਰਡਰ ਏਰੀਏ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਟੁੱਟਵੇਂ ਜਿਹੇ ਛਰਾਟੇ। ਕੱਲ੍ਹ ਨੂੰ ਉਮੀਦ ਇਸ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੋਵੇਗੀ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਹੋਰ ਵੀ ਖੇਤਰਾਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ।